ਫੋਟੋ ਕਰ ਲੈ ਤੂੰ ਪਹਿਲਾਂ।
ਨਗਰ ਪੰਚਾਇਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੀਖੀ ਨਗਰ ਪੰਚਾਇਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਮੇਟੀ ਮੈਂਬਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਪੰਚਾਇਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦੀ ਗੰਦੀ ਕਾਰਜਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਹ ਗੰਦ ਦੇਖੋ ਜੀ ਪਿਆ ਹੋਇਆ। ਸਾਨੂੰ ਚਾਰ ਮਹੀਨੇ ਹੋ ਗਏ, ਪੰਜ ਮਹੀਨੇ ਤੰਗ ਹੁੰਦਿਆਂ ਨੂੰ।
ਸਾਰੀ ਸੜਕ ਟੁੱਟ ਗਈ ਜੀ, ਕੋਈ
ਨਵੀਂ ਸੜਕ। ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਵਾਰਡ ਨੰਬਰ ਇੱਕ ਭੀਖੀ ਜੀ।
ਕਾਹਦੇ ਲਈ ਅੱਜ ਇੱਥੇ ਇਕੱਠੇ ਹੋਏ ਹੋ ਜੀ? ਕਿਉਂ, ਕੀ ਮਸਲਾ?
ਇਕੱਠੇ ਇਸ ਤਰ੍ਹਾਂ ਹੋਏ ਜੀ, ਆਹ ਰੋਡ ਬਣਿਆ ਸੀ ਪੰਜ ਛੇ ਸਾਲਾਂ ਬਾਅਦ ਜੀ,
ਛੇ ਮਹੀਨੇ ਹੋਏ ਨੇ।
ਛੇ ਸਾਲਾਂ ਬਾਅਦ ਰੋਡ ਬਣਿਆ ਸੀ, ਇਹਨੂੰ ਛੇ ਮਹੀਨੇ ਹੋਏ ਸੀ ਸਾਰਾ ਰੋਡ ਬਣੇ ਨੂੰ। ਇਹ ਸੀਵਰੇਜ ਮਹਿਕਮੇ ਦਾ ਇੰਨਾ ਗੰਦਾ ਤੇ ਬੁਰਾ ਹਾਲ ਹੈ ਨਗਰ ਪੰਚਾਇਤ ਭੀਖੀ ਦਾ, ਨਾ ਤਾਂ ਕੋਈ ਸਫਾਈ ਹੈ ਜੀ, ਨਾ ਕੋਈ ਸੀਵਰੇਜ ਦਾ ਹੱਲ ਹੈ ਜੀ। ਇਹਨਾਂ ਨੇ ਸਾਰੇ ਰੋਡ ਦੀ ਪੱਟੀ ਮੇਸ ਕਰਵਾਤੀ। ਮਸਾਂ ਹਾੜੇ ਤਰਲੇ ਕੱਢ ਕੇ ਅਸੀਂ ਨੇ ਰੋਡ ਬਣਵਾਇਆ ਸੀ ਸਰਕਾਰ ਤੋਂ। ਰੋਡ ਬਣਿਆ, ਨੱਬੇ ਲੱਖ ਰੁਪਇਆ ਲੱਗਿਆ। ਇਹਨਾਂ ਨੇ ਤਿੰਨ ਮਹੀਨਿਆਂ ਵਿੱਚੋਂ ਨੱਬੇ ਲੱਖ ਨੂੰ ਪਾਣੀ 'ਚ ਪਾਤਾ ਜੀ। ਆ ਸਾਰਾ ਹੀ ਰੋਡ ਤੋੜਤਾ। ਸੀਵਰੇਜ ਦਾ ਇੰਨਾ ਗੰਦਾ ਹਾਲ ਹੈ, ਬਦਬੂ ਦਾ ਇੰਨਾ ਬੁਰਾ ਹਾਲ ਹੈ ਕਿ ਬੰਦ ਦਰਵਾਜ਼ੇ ਘਰਾਂ ਦੇ ਵਿੱਚ ਵੀ ਮੁਸ਼ਕ ਨਹੀਂ ਜਾਂਦੀ। ਇਹ ਹਾਲ ਹੈ ਵੀ ਰਾਤ ਨੂੰ ਸੌਣਾ, ਖਾਣਾ, ਪੀਣਾ, ਬੈਠਣਾ ਦੁੱਭਰ ਹੋਇਆ ਪਿਆ। ਸਾਨੂੰ ਤਿੰਨ ਮਹੀਨੇ ਹੋ ਗਏ ਕਮੇਟੀ ਦੇ ਹਾੜੇ ਕੱਢਦੇ ਨੂੰ, ਕੋਈ ਇਹਦਾ ਹੱਲ ਕਰਾ ਦਿਓ, ਕੋਈ ਨਾਲੀਆਂ ਖਲਵਾ ਦਿਓ, ਕੋਈ ਆਹ ਸੀਵਰੇਜ ਦਾ ਹੱਲ ਕਰਾ ਦਿਓ। ਆਹ ਪਾਣੀ ਖੜਾ, ਸਾਡਾ ਰੋਡ ਬਣਿਆ ਬਣਾਇਆ ਸਾਰਾ ਟੁੱਟ ਚੁੱਕਿਆ ਜੀ। ਕੋਈ ਕਮੇਟੀ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਅਸੀਂ ਗਏ ਹਾਂ ਕਮੇਟੀ ਦੇ ਵਿੱਚ, ਧਰਨੇ ਵਾਸਤੇ ਗਏ ਸੀ, ਕਮੇਟੀ ਨੂੰ ਕਹਿਣ ਵਾਸਤੇ ਧਰਨਾ ਦੇਵਾਂਗੇ। ਉਹਨਾਂ ਨੇ ਕੀ ਸਾਨੂੰ ਆਸ਼ਵਾਸਨ ਦੇ ਕੇ ਤੋਰਤਾ ਵੀ ਅਸੀਂ ਆਹ ਦੋ ਦਿਨਾਂ 'ਚ, ਤਿੰਨ ਦਿਨਾਂ 'ਚ ਹੱਲ ਕਰ ਦਾਂਗੇ।
ਜੇ ਦੋ ਤਿੰਨ ਦਿਨਾਂ 'ਚ ਨਹੀਂ ਹੱਲ ਹੁੰਦਾ, ਫਿਰ ਕੀ ਕਰੋਗੇ?
ਦੋ ਤਿੰਨ ਦਿਨਾਂ 'ਚ ਜੇ ਇਹ ਹੱਲ ਨਹੀਂ ਹੁੰਦਾ ਤਾਂ ਪਹਿਲਾਂ ਅਸੀਂ ਇਹ ਰੋਡ ਸਾਡਾ ਜਾਮ ਕਰਾਂਗੇ ਜੀ, ਪੱਕਾ ਧਰਨਾ ਲਾਵਾਂਗੇ ਜੀ, ਉਰੇ ਟੈਂਟ ਲਾ ਕੇ ਬੈਠਾਂਗੇ। ਸਾਰਾ ਮੁਹੱਲਾ, ਜੋ ਵੀ ਸਾਡੇ ਵਾਰਡ ਦੇ ਲੋਕ ਨੇ, ਸਾਰੇ ਅਸੀਂ ਉਰੇ ਪੱਕਾ ਧਰਨਾ ਲਾਵਾਂਗੇ ਜੀ। ਇਹ ਰੋਡ ਤੇ ਧਰਨਾ ਲਾ ਕੇ ਹੱਲ ਨਹੀਂ ਹੁੰਦਾ ਤਾਂ ਅਸੀਂ ਵੱਡਾ ਰੋਡ ਜਾਮ ਕਰਾਂਗੇ ਜੀ। ਇਸ ਕਰਕੇ ਕਮੇਟੀ ਨੂੰ ਬੇਨਤੀ ਹੈ ਵੀ ਇਸ ਗੱਲ ਪਹਿ- ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ।
ਇੱਕ ਮਿੰਟ।
ਹਾਂਜੀ।
ਪਹਿਲਾਂ ਨਾਂ ਦੱਸ ਕੇ ਆਪਦਾ।
ਤਿੰਨ ਮਹੀਨਿਆਂ ਤੋਂ ਸੜਕ ਦਾ ਬਹੁਤ ਬੁਰਾ ਹਾਲ ਆ। ਅਸੀਂ ਮਾਰਕੀਟ ਕਮੇਟੀ ਦੇ ਵਿੱਚ ਬਹੁਤ ਵਾਰੀ ਗੇੜੇ ਕੱਢੇ, ਪਰ ਉਹਨਾਂ ਦੇ ਜੂੰ ਨਹੀਂ ਸਰਕਦੀ ਹੈਗੀ। ਪ੍ਰਧਾਨ ਸਾਹਿਬ ਗਏ, ਉਹ ਕਹਿੰਦੇ ਸਾਡੇ ਹੱਥ ਖੜੇ ਨੇਗੇ, ਕੋਈ ਇਹਨਾਂ ਦਾ ਧਿਆਨ ਨਹੀਂ ਹੈਗਾ। ਸਾਡੀ ਸੜਕ ਦਾ ਦੇਖੋ ਸਾਰਾ ਬੁਰਾ ਹਾਲ ਹੋ ਗਿਆ। ਜੇਈ ਕੋਈ, ਸੀਵਰੇਜ ਬੋਰਡ ਕੋਈ ਧਿਆਨ ਨਹੀਂ ਦੇ ਰਿਹਾ। ਆਹ ਦੇਖ ਲਓ ਤੁਸੀਂ, ਸੜਕ ਦੇ ਉੱਤੇ ਪਾਣੀ ਨਾਲ ਮੱਛਰ ਦਾ ਬੁਰਾ ਹਾਲ ਹੈਗਾ। ਸਾਰੇ ਪਰਿਵਾਰਾਂ ਦੇ ਮੈਂਬਰ, ਇੱਕ ਇੱਕ ਮੈਂਬਰ ਬਿਮਾਰ ਹੋਇਆ ਪਿਆ ਹੈਗਾ, ਕੋਈ ਧਿਆਨ ਨਹੀਂ ਦੇ ਰਿਹਾ। ਸਾਨੂੰ ਬੇਨਤੀ ਹੈਗੀ ਪ੍ਰਧਾਨ ਸਾਹਿਬ ਨੂੰ ਵੀ ਸਾਡੇ ਦਾ ਛੇਤੀ ਛੇਤੀ ਹੱਲ ਹੋ ਜੇ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ, ਨਹੀਂ ਫਿਰ ਉਦੋਂ ਬਾਅਦ ਮੇਨ ਰੋਡ ਤੇ ਪੱਕਾ ਧਰਨਾ ਲਾਵਾਂਗੇ। ਫਿਰ ਬਾਅਦ ਦੇ ਵਿੱਚ ਉਹਦੀ ਜ਼ਿੰਮੇਵਾਰ ਨਗਰ ਪੰਚਾਇਤ ਵਾਲੇ ਪ੍ਰਧਾਨ ਸਾਹਿਬ ਹੀ ਹੋਣਗੇ।
ਕੋਈ ਮਸ਼ੀਨ ਦੀ ਘਾਟ ਨਹੀਂ ਜੀ, ਮਸ਼ੀਨ ਵੀ ਆਈ ਪਈ ਹੈ, ਕਮੇਟੀ 'ਚ ਆਈ ਪਈ ਹੈ ਮਸ਼ੀਨ, ਪਰ ਉਹ ਕਹਿੰਦੇ ਸਾਡੇ ਕੋਲ ਇਹਨੂੰ ਚਲਾਉਣ ਵਾਲਾ ਡਰਾਈਵਰ ਹੀ ਨਹੀਂ ਹੈਗਾ। ਜੇ ਅਸੀਂ ਡਰਾਈਵਰ ਭਾਲਦੇ ਆ ਤਾਂ ਸਫਾਈ ਕਰਮਚਾਰੀ ਨੇ ਜਿਹੜੇ, ਉਹ ਸਾਨੂੰ ਕੰਮ ਨਹੀਂ ਕਰਨ ਦਿੰਦੇ। ਇਹੋ ਜਿਹੇ ਕਿਹੜੇ ਸਫਾਈ ਕਰਮਚਾਰੀ ਜਿਹੜੇ ਜਿ- ਜਿਨ੍ਹਾਂ ਮੂਹਰੇ ਕਮੇਟੀ ਝੁਕੀ ਪਈ ਹੈ ਜੀ, ਕਮੇਟੀ ਨਹੀਂ ਕੰਮ ਕਰਾ ਸਕਦੀ ਉਹਨਾਂ ਤੋਂ।
ਸਰ, ਕਿੱਥੇ ਸੀਵਰੇਜ ਦੀ ਸਮੱਸਿਆ ਲਈ ਇੱਕ ਨੰਬਰ, ਦੋ ਨੰਬਰ ਵਾਰਡ ਦੇ ਨੁਮਾਇੰਦੇ ਆਏ ਸੀ, ਕੀ ਕਹਿਣਾ ਚਾਹੋਗੇ, ਕੀ ਉਹਨਾਂ ਦਾ ਮਸਲਾ ਹੱਲ ਹੋਇਆ ਜੀ?
ਜੀ। ਸਰ ਦੇਖੋ, ਉਹਨਾਂ ਦਾ ਜਿਹੜਾ ਮਸਲਾ ਬਿ- ਬਿਲਕੁਲ ਜੈਨੂਅਨ ਆ, ਜਿਹੜੀ ਉਹਨਾਂ ਦੀ ਮੰਗ ਆ, ਬਟ ਜਿਹੜੀ ਸੀਵਰੇਜ ਦੀ ਸਮੱਸਿਆ ਸੀਵਰੇਜ ਬੋਰਡ ਹੀ ਉਹ ਕਰਦਾ, ਹੱਲ ਕਰਦਾ, ਠੀਕ ਹੈ ਜੀ। ਅਸੀਂ ਮਸ਼ੀਨ ਲੈ ਕੇ ਆਏ ਹਾਂ, ਅਸੀਂ ਸੀਵਰੇਜ ਬੋਰਡ ਨਾਲ ਵੀ ਕੰਟੈਕਟ ਕੀਤਾ ਸੀ ਵੀ ਸਾਨੂੰ ਬੰਦੇ ਚਾਹੀਦੇ ਨੇ, ਉਹਨਾਂ ਦੇ ਹੜਤਾਲ ਤੇ ਬੰਦੇ ਚੱਲ ਰਹੇ ਨੇ। ਅਸੀਂ ਆਪਣੇ ਵੱਲੋਂ ਅਰੇਂਜ ਕਰਕੇ ਬੰਦੇ ਜਦੋਂ ਵੀ ਹੋਇਆ, ਅੱਜ ਜਾਂ ਕੱਲ੍ਹ ਤੱਕ ਅਸੀਂ ਕੰਮ ਸ਼ੁਰੂ ਕਰ ਦਾਂਗੇ। ਅਸੀਂ ਇਹ ਗੱਲ ਕਹਿਣੇ ਵੀ ਕੋਈ ਧਰਨਾ ਨਾ ਦੇਣ। ਇਹਨਾਂ ਦੇ ਜਿਹੜੇ ਸੀਵਰੇਜ ਬੋਰਡ ਦੇ ਆਫੀਸਰ ਨੇ, ਇਹ ਕਹਿ ਰਹੇ ਨੇ ਜਿਹੜੀ ਹੜਤਾਲ ਪੰਜਾਬ ਲੈਵਲ ਤੇ ਹੀ ਸੀਵਰੇਜ ਦੀ ਸਮੱਸਿਆ ਚੱਲ ਰਹੀ ਹੈ। ਅਸੀਂ ਆਪਦੇ ਨਗਰ ਕੌਂਸਲ ਵੱਲੋਂ ਜੋ ਐਫਰਟ ਉਹ ਅਸੀਂ ਕਰਾਂਗੇ, ਠੀਕ ਹੈ ਜੀ।
ਸਰ, ਕਈ ਸਮੱਸਿਆਵਾਂ ਉਹਨਾਂ ਨੂੰ ਨਗਰ ਕੌਂਸਲ ਤੋਂ ਵੀ ਨੇ, ਕਿਉਂਕਿ ਕਈ ਜਗ੍ਹਾ ਲਾਈਟਾਂ ਨਹੀਂ ਚੱਲ ਰਹੀਆਂ, ਕਈ ਜਗ੍ਹਾ ਪਾਣੀ ਖੜ੍ਹਾ ਹੈ।
ਦੇਖੋ, ਨਗਰ ਕੌਂਸਲ ਦੇ ਜਿਹੜੇ ਕੰਮ ਨੇ ਉਹ ਅਸੀਂ ਕਰਾਂਗੇ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਸਾਰਾ ਮਸਲਾ ਹੱਲ ਕਰਾਂਗੇ, ਆਪਣੇ ਨਗਰ ਕੌਂਸਲ ਦੇ ਜੋ ਵੀ ਕੰਮ ਨੇ, ਠੀਕ ਹੈ ਜੀ।